ਬਟਾਲਾ ਪੁਲਿਸ ਅਧੀਨ ਪੈਂਦੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਮੱਦੀਪੁਰ ਦਾ ਵਿਅਕਤੀ ਜਗਤਾਰ ਸਿੰਘ ਉਰਫ ਬਿੱਟੂ, ਜੋ ਪਿਛਲੇ ਸੋਲਾਂ ਦਿਨਾਂ ਤੋਂ ਲਾਪਤਾ ਸੀ ਤੇ ਬੀਤੇ ਦਿਨ ਉਸ ਦੀ ਪਿੰਡ ਦੇ ਛੱਪੜ ਚੋਂ ਲਾਸ਼ ਮਿਲੀ। ਪਰਿਵਾਰਕ ਮੈਂਬਰਾਂ ਨੇ ਬਿੱਟੂ ਦੇ ਕਤਲ ਦੇ ਦੋਸ਼ ਲਾਏ ਨੇ ਕਿ ਬਿੱਟੂ ਦਾ ਕਥਿਤ ਤੌਰ ਤੇ ਦੋਸ਼ ਜਿਹੜੇ ਨੇ ਪਰਿਵਾਰਕ ਮੈਂਬਰਾਂ ਨੇ ਲਾਏ ਨੇ ਕਿ ਬਿੱਟੂ ਦਾ ਕਤਲ ਕੀਤਾ ਗਿਆ ਤੇ ਇਸ ਮਾਮਲੇ ਨੂੰ ਲੈ ਕੇ ਬਿੱਟੂ ਦੇ ਭਰਾ ਮੁਖਤਾਰ ਤੇ ਉਹਨਾਂ ਦੇ ਮੁੰਡੇ ਸਾਜਨ ਅਤੇ ਪਿੰਡ ਦੇ ਕੁਝ ਵਿਅਕਤੀਆਂ ਤੇ ਕਥਿਤ ਦੋਸ਼ ਲਾਉਂਦੇ ਹੋਏ ਕਿਹਾ ਕਿ ਪਿਛਲੀ ਗਿਆਰਾਂ ਦਸੰਬਰ ਤੋਂ ਮ੍ਰਿਤਕ ਜਗਤਾਰ ਸਿੰਘ ਔਰ ਜਗਤਾਰ ਉਰਫ ਬਿੱਟੂ ਜੋ ਕਿ ਲਾਪਤਾ ਸੀ, ਘਰੋਂ ਗਿਆ ਸੀ ਤੇ ਉਸਦੇ ਵੀਡੀਓ 'ਚ ਪਿੰਡ ਦੇ ਰੰਧਾਵਾ ਪਰਿਵਾਰ ਦੇ ਘਰ ਦੇ ਵਿਆਹ ਸਮਾਗਮ 'ਚ ਵੇਖਿਆ ਗਿਆ ਕਿ ਪਿੰਡ 'ਚ ਇੱਕ ਅ, ਘਰ ਦੇ ਵਿੱਚ ਵਿਆਹ ਸੀ ਤੇ ਉਸ ਵਿਆਹ ਸਮਾਗਮ ਦੇ ਵਿੱਚ ਬਿੱਟੂ ਗਿਆ, ਪਰ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਪਰਤਿਆ। ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਘਰ ਵਿਆਹ ਸੀ ਉਹਨਾਂ ਦੇ ਅ, ਘਰ ਵੀ ਜਾਇਆ ਗਿਆ ਤੇ ਦੋਸ਼ ਜਿਹੜੇ ਨੇ ਉਹ ਲਾਏ ਜਾ ਰਹੇ ਨੇ ਕਿ ਜਿਨ੍ਹਾਂ ਦੇ ਘਰ ਵਿਆਹ ਸੀ, ਜਦੋਂ ਉਹਨਾਂ ਨੇ ਜਾਗੋ ਕੱਢੀ ਤਾਂ ਉਹਨਾਂ ਦੇ ਕੁਝ ਨੌਜਵਾਨਾਂ ਦੇ ਵੱਲੋਂ ਪਿੰਡ ਦੇ ਕਈ ਘਰਾਂ ਦੇ ਵਿੱਚ ਭੰਨ ਤੋੜ ਵੀ ਕੀਤੀ ਗਈ ਤੇ ਇਸ ਨੂੰ ਦੇ ਵਿੱਚ ਹੀ ਉਹਨਾਂ ਦੇ ਵੱਲੋਂ ਸ਼ੱਕ ਜਿਹੜਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਤਾਇਆ ਜਾ ਰਿਹਾ ਕਿ ਸਾਨੂੰ ਸ਼ੱਕ ਹੈ ਕਿ ਇਹਨਾਂ ਨੌਜਵਾਨਾਂ ਦੇ ਵਿੱਚੋਂ ਹੀ ਕਿਸੇ ਵਿਅਕਤੀ ਨੇ ਬਿੱਟੂ ਦਾ ਕਤਲ ਕੀਤਾ ਤੇ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜਾਂਚ ਕੀਤੀ ਜਾਵੇਗੀ ਕਿ ਆਖਿਰ ਦੋਸ਼ੀ ਕੌਣ ਹੈ, ਆਖਿਰ ਬਿੱਟੂ ਛੱਪੜ ਤੱਕ ਕਿਵੇਂ ਪਹੁੰਚਿਆ ਜਾਂ ਫਿਰ ਬਿੱਟੂ ਦੀ ਲਾਸ਼ ਹੁਣ ਜਿਸ ਤਰੀਕੇ ਦੇ ਨਾਲ ਛੱਪੜ ਚੋਂ ਮਿਲੀ ਹੈ ਤੇ ਇਸ ਪੂਰੇ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਪੁਲਿਸ ਹੁਣ ਲੱਗ ਚੁੱਕੀ ਹੈ ਕਿ ਅਸੀਂ ਤਹਿ ਤੱਕ ਜਾਵਾਂਗੇ, ਪੂਰੀ ਜਾਂਚ ਕੀਤੀ ਜਾਵੇਗੀ ਕਿ ਆਖਿਰ ਬਿੱਟੂ ਦੀ ਮੌਤ ਕਿਸ ਤਰੀਕੇ ਦੇ ਨਾਲ ਹੋਈ ਹੈ, ਕਿ ਅਸਲ ਦੇ ਵਿੱਚ ਬਿੱਟੂ ਦਾ ਕਤਲ ਕੀਤਾ ਗਿਆ ਜਾਂ ਫਿਰ ਕੋਈ ਹੋਰ ਕਾਰਨਾਂ ਕਰਕੇ ਬਿੱਟੂ ਛੱਪੜ ਦੇ ਵਿੱਚ ਡਿੱਗ ਗਿਆ ਜਿਸ ਕਰਕੇ ਉਸ ਦੀ ਮੌਤ ਹੋ ਗਈ।
ਸਰ ਹੋਇਆ ਜਿੱਦਾਂ ਵੀ ਵਿਆਹ ਸੀ ਇੱਥੇ ਗਿਆਰਾਂ ਨੂੰ ਦਸੰਬਰ ਨੂੰ, ਤੇ ਉਹ ਵਿਆਹ ਦੇ ਵਿੱਚ ਇੱਥੇ ਆਇਆ ਜੇ ਤੇ ਦਸ ਕੁ ਵਜੇ ਤੱਕ ਭੰਗੜਾ ਭੰਗੜਾ ਪੈਂਦਾ ਰਿਹਾ ਸਟੇਜ ਦੇ ਉੱਤੇ। ਉਸ ਤੋਂ ਬਾਅਦ ਚ ਇਹਨਾਂ ਜਾਗੋ ਕੱਢੀ ਆ, ਜਾਗੋ ਕੱਢੀ ਆ ਤੇ ਇਹਨਾਂ ਪਿੰਡ ਦੇ ਹੋਰ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ।
ਕਿਸ ਤਰ੍ਹਾਂ?
ਕਿਸੇ ਦੀਆਂ ਰ- ਰੇੜੇ ਡੰਗਰਾਂ ਵਾਲੇ ਉਹ ਚੁੱਕ ਕੇ ਛੱਪੜ ਦੇ ਵਿੱਚ ਸੁੱਟ ਦਿੱਤੇ, ਦੋ ਰੇੜੇ ਸੁੱਟ ਦਿੱਤੇ, ਟੋਕਾ ਕਿਸੇ ਦਾ ਪੁੱਟ ਦਿੱਤਾ, ਕਿਸੇ ਗਮਲੇ ਤੋੜ ਦਿੱਤੇ, ਕਿਸੇ ਦੀ ਕਣਕ ਖਿਲਾ ਦਿੱਤੀ ਵਿਹੜੇ ਦੇ ਵਿੱਚ ਪਈ ਬੋਰੀਆਂ ਦੇ ਵਿੱਚ, ਕਿਸੇ ਦਾ ਸਾਈਕਲ ਤੋੜ ਦਿੱਤਾ।
ਕਾਫੀ ਹੁੱਲੜਬਾਜ਼ੀ ਕੀਤੀ।
ਇਹ ਕਾਫੀ ਹੁੱਲੜਬਾਜ਼ੀ ਕੀਤੀ, ਜਿਸ ਤਰ੍ਹਾਂ ਭੂਤ ਨਹੀਂ ਸਵਾਰ ਹੋਇਆ ਹੁੰਦਾ ਕਿਸੇ ਦੇ।
ਕੌਣ ਸਨ ਇਹ? ਕੌਣ ਸਨ ਪਿੰਡ ਦੇ?
ਪਿੰਡ ਦੇ ਆਪਣੇ ਜ਼ਿਮੀਂਦਾਰ ਹੰਧਰਾਵੇ ਨੇ ਜਿਨ- ਜਿਨ੍ਹਾਂ ਨੇ ਕੀਤਾ ਇਹ ਕੰਮ।
ਅੱਛਾ। ਤੁਹਾਨੂੰ ਉਹਨਾਂ ਤੇ ਸ਼ੱਕ ਆ?
ਸਾਨੂੰ ਉਹਨਾਂ ਦੇ ਛੱਕ ਉਹਨਾਂ ਕੀਤਾ ਹੀ ਉਹਨਾਂ ਨੇ।
ਤੁਹਾਡਾ ਤੁਹਾਡਾ ਕਹਿਣ ਦਾ ਵੀ ਕਤਲ ਕੀਤਾ?
ਹਾਂ, ਉਹਨਾਂ ਨੇ ਕਤਲ ਕੀਤਾ ਜੀ।
ਇਹ ਉੱਥੇ ਵਿਆਹ ਗਿਆ ਸੀਗਾ?
ਹਾਂਜੀ, ਵਿਆਹ ਗਿਆ ਸੀ।
ਉਹਨਾਂ ਦੇ ਪਿੰਡ 'ਚ ਹੀ?
ਹਾਂਜੀ, ਪਿੰਡ 'ਚ ਹੀ।
ਅੱਛਾ, ਸੱਦਿਆ ਸੀ ਉਹਨਾਂ?
ਸੱਦਿਆ ਨਹੀਂ ਸੀ ਉਹਨਾਂ ਜੀ। ਉਹ ਬੰਦਾ ਹੈਗਾ ਸੀ ਇਸ ਤਰ੍ਹਾਂ ਦਾ ਵੀ ਆਮ ਹੀ ਜਿਸ ਤਰ੍ਹਾਂ ਜਿਹਦਾ ਇਹ ਹੁੰਦੀ ਸੀ ਕੋਈ ਸ਼ਾਦੀ ਜਾਂ ਕੋਈ ਪ੍ਰੋਗਰਾਮ, ਵੈਸੇ ਹੀ ਚੱਲ ਜਾਂਦਾ ਸੀ।
ਇਹ ਫਾਦਰ ਸਾਹਿਬ ਹਨ ਤੇ ਇਹਨਾਂ ਦੇ ਘਰੇ ਵਿਆਹ ਆਏ ਸੀ ਤੇ ਇਹ ਇਹ ਗਿਆਰਾਂ ਤਰੀਕ ਤੇ ਆਏ ਸੀ।
ਕਿੰਨਾਂ ਦੇ ਘਰੇ ਵਿਆਹ ਹੈ?
ਇਹਨਾਂ ਦੇ ਕਾਸ਼ ਕਾਸ਼ਦੀਪ ਦੇ ਘਰ ਵਿਆਹ ਆਏ ਸੀ,
ਕਾਸ਼ ਦੇ ਘਰ।
ਪਿੰਡ 'ਚ ਹੀ?
ਪਿੰਡ 'ਚ ਹੀ ਆਏ ਸੀ ਤੇ ਅਸੀਂ ਹੋਰ ਰਿਸ਼ਤੇਦਾਰਾਂ ਦੇ ਲੱਭਦੇ ਸੀ ਤੇ ਸਾਨੂੰ ਤੇ ਮਿਲਦਾ ਨਹੀਂ। ਅਸੀਂ ਇਹਨਾਂ ਕੋਲ ਆਏ ਤੇ ਇਹਨਾਂ ਵੀ ਸਾਨੂੰ ਕੋਈ ਗੱਲ ਨਹੀਂ ਦਿੱਤੀ, ਕੋਈ ਨਿਆਂ ਦੀ ਗੱਲ ਨਹੀਂ ਦੱਸੀ ਤੇ ਉਲਟਾ ਸਾਨੂੰ ਤੋਂ ਕਿਹਾ ਵੀ ਜੇ ਸਾਡੇ ਤੋਂ ਹੋਰ ਕਿਸੇ ਤੋਂ ਨਿਕਲ ਆਵੇ ਜਾਂ ਕਿੱਦਾਂ ਵੀ ਤੇ ਉਲਟਾ ਤੁਹਾਡੇ ਤੇ ਅਸੀਂ ਚਾਰ ਸੌ ਵੀਹ ਦਾ ਪਰਚਾ ਕੱਟਾਂਗੇ।
ਤੇ ਹੁਣ ਕਿਸ ਤਰ੍ਹਾਂ ਪਤਾ ਲੱਗਾ?
ਹੁਣ ਇਹ ਮਤਲਬ ਲਾਸ਼ ਥੱਲੇ ਤੇ ਇਹਨਾਂ ਮਾਰ ਕੇ ਥੱਲੇ ਸੁੱਟ ਦਿੱਤਾ, ਉਹ ਫੁੱਲ ਕੇ ਤਾਂ ਆਈ ਆ ਤੇ ਉਹ ਵੀ ਸਾਡੇ ਇੱਥੋਂ ਮਤਲਬ ਚਾਚੀ ਮੇਰੀ ਲੱਗਦੀ ਆ, ਉਹਨੇ ਸ਼ਾਮੀ ਆਣ ਕੇ ਵੇਖਿਆ, ਉਹ ਵੀ ਫਿਰ ਆਣ ਕੇ ਸ਼ਾਮ ਨੂੰ ਦੱਸਿਆ ਜਾ ਕੇ ਤੇ ਫਿਰ ਅਸੀਂ ਸਾਨੂੰ ਪਤਾ ਲੱਗਾ।
ਇਹ ਗਿਆਰਾਂ ਤਰੀਕ ਅ, ਦਾ ਜਗਤਾਰ ਮ- ਅ, ਜਗਤਾਰ ਮਸੀਹ ਮਸੀਹ ਏਲੀਅਸ ਬਿੱਟੂ ਸਨ of Kurjeet ਮਸੀਹ, ਪੰਜਾਹ ਕੁ ਸਾਲ ਦਾ ਹੈਗਾ ਸੀ, ਇੱਥੋਂ ਦੇ ਵਸਨੀਕ ਸੀ ਮੱਦੀਪੁਰ ਦੇ। ਉਹ ਗਿਆਰਾਂ ਤਰੀਕ ਤੋਂ ਗਿਆਰਾਂ ਬਾਰਾਂ ਦੀ ਰਾਤ ਤੋਂ ਇਹਨਾਂ ਨੂੰ ਲਾਸਟ ਟਾਈਮ ਵੇਖਿਆ ਗਿਆ ਸੀ ਇੱਥੇ ਅ, ਆਕਾਸ਼ਦੀਪ ਸਿੰਘ ਸਨ of Shamsher Singh, ਉਹਨਾਂ ਦੇ ਘਰ ਫੰਕਸ਼ਨ ਦੇ ਵਿੱਚ। ਉਸ ਤੋਂ ਬਾਅਦ ਇਹ ਲਾਪਤਾ ਸੀ। ਇਹਦੀ ਕੱਲ ਜਿਹੜੀ ਆ ਬੋਡੀ ਆ ਇੱਥੋਂ ਛੱਪੜ ਦੇ ਵਿੱਚੋਂ ਮਿਲੀ ਆ। ਉੱਥੇ ਅਸੀਂ ਪਹੁੰਚੇ ਆ, ਉੱਥੇ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਤੇ ਬੋਡੀ ਕੱਢੀ ਗਈ ਹੈ। ਇਹ ਕਾਫੀ ਦਿਨਾਂ ਤੋਂ ਇੱਥੇ ਪਾਣੀ 'ਚ ਰਹਿਣ ਕਰਕੇ ਜਿਹੜੀ ਹੈ ਕਾਫੀ ਖਰਾਬ ਹਾਲਤ ਦੇ ਵਿੱਚ ਹੈ। ਪਰਿਵਾਰ ਜਿਹੜਾ ਵੀ ਕੋਈ ਉਹਨੂੰ ਬਿਆਨ ਲਿਖਾਊਗਾ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਪਰਿਵਾਰ ਦਾ ਦੋਸ਼ ਹੈ ਕਿ ਇਹਦਾ ਕਤਲ ਕੀਤਾ ਗਿਆ ਹੈ।
ਹਾਂ, ਇਹ ਤਾਂ ਇਹ ਇਹਨਾਂ ਨੂੰ ਸ਼ੱਕ ਆ ਕਿ ਜਿਹੜਾ ਆਪਣਾ ਉਹ ਜਿਨ੍ਹਾਂ ਦੇ ਘਰ ਫੰਕਸ਼ਨ ਦੇ ਵਿੱਚ ਸੀ, ਉਹਨਾਂ ਨੇ ਇਹਨੂੰ ਮਾਰਿਆ ਹੈ। ਬਾਕੀ ਇਹਦੀ ਲਾਸ਼ ਜਿਹੜੀ ਆ ਇਹ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਇਹ ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਅ, ਇਹ ਸਾਹਮਣੇ ਆਊਗੀ ਗੱਲ ਵੀ ਕਿਸ ਤਰੀਕੇ ਨਾਲ ਉਹਦਾ ਜਿਹੜੀ ਆ ਮੌਤ ਹੋਈ।